ਪਾਣੀਆਂ ਨੂੰ ਵੇਚਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਦੀਆਂ ਟਰੈਲੀਆਂ ਚੋਰੀ ਕਰਨ ਵਾਲੀ ਸਰਕਾਰ ਮੁਰਦਾਬਾਦ, ਚੰਦ ਭਾਣ ਚ ਮਜ਼ਦੂਰਾਂ ਤੇ ਜ਼ਬਰ ਕਰਨ ਵਾਲੀ ਸਰਕਾਰ ਮੁਰਦਾਬਾਦ, ਤੇਰਾ ਵਪਾਰ ਕਰਨ ਵਾਲੀ ਆਮ ਆਦਮੀ ਪਾਰਟੀ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਟਰਾਲੀ ਚੋਰ ਮੁਰਦਾਬਾਦ, ਟਰਾਲੀ ਚੋਰ ਮੁਰਦਾਬਾਦ, ਚਿੱਟਾ ਸ਼ਰਾਬ ਪਕਾਉਣ ਵਾਲੀ ਸਰਕਾਰ ਮੁਰਦਾਬਾਦ, ਚਿੱਟਾ ਤਫੜੀਆਂ ਦੀ ਬਕਾਰ ਨੂੰ ਛੱਡਣ ਵਾਲੀ ਸਰਕਾਰ ਮੁਰਦਾਬਾਦ।
ਅੱਜ ਸਾਡੇ ਪਿੰਡ ਆਮ ਆਦਮੀ ਪਾਰਟੀ ਦਾ ਐਮ ਐਲ ਏ ਬੁੱਧਰਾਮ ਨਸ਼ਿਆਂ ਵਿਰੁੱਧ ਜਿਹੜੇ ਪ੍ਰੋਗਰਾਮ ਕਰ ਰਹੇ ਨੇ, ਡਰਾਮੇ ਕਰ ਰਹੀ ਆਮ ਆਦਮੀ ਸਰਕਾਰ, ਉਹ ਕਰਨ ਆਇਆ ਸੀ। ਸੀ ਪਿੰਡ ਵਾਸੀਆਂ ਨੇ, ਬੀਬੀਆਂ ਭੈਣਾਂ ਨੇ ਤੇ ਬਾਹਰੋਂ ਸਾਡੀ ਜਥੇਬੰਦੀ ਵੱਲੋਂ ਜਿਹੜੇ ਬੰਦੇ ਆਏ ਸੀ, ਰ- ਡਟ ਕੇ ਵਿਰੋਧ ਕੀਤਾ, ਕਿਉਂਕਿ ਇਹ ਨਸ਼ਿਆਂ ਦੇ ਸੰਬੰਧ 'ਚ ਜਿਹੜੇ ਡਰਾਮੇ ਕਰਦੇ ਨੇ। ਇਹਨਾਂ ਦੀ ਅਮਨਦੀਪ ਕੌਰ ਕਾਂਸਟੇਬਲ ਆ, ਉਹ ਛੱਡਤੀ। ਇੱਕ ਆਈ ਜੀ ਭੱਜਿਆ ਹੋਇਆ ਇਹਨਾਂ ਦਾ, ਉਹਨੂੰ ਨਹੀਂ ਫੜਿਆ। ਡੇਢ ਕਿਲੋ ਚਿੱਟਾ ਬਰਾਮਦ ਹੋਇਆ ਸੀ ਉਹ ਤੋਂ। ਤੇ ਵੱਡੇ ਵੱਡੇ ਸਮਗਲਰ ਆ ਜਿਹੜੇ ਨਸ਼ੇ ਦੇ, ਮਗਰਮੱਛ ਨੇ ਵੱਡੇ, ਕਿਸੇ ਦਾ ਘਰ ਨਹੀਂ ਢਾਹਿਆ, ਛੋਟੀ ਆਮ ਜਨਤਾ ਦੇ ਘਰ ਢਾਹ ਰਹੇ ਆ ਇਹ। ਕਿਸੇ ਨੂੰ ਨਹੀਂ ਫੜਦੇ ਅੱਜ ਤੱਕ ਇਹ। ਅਸੀਂ ਇਹ ਡਰਾਮੇ ਖਿਲਾਫ ਆਵਾਜ਼ ਉਠਾਉਂਦੇ ਹਰੇਕ ਪਿੰਡਾਂ 'ਚ ਤੇ ਜਿਉਂ ਸਾਡਾ ਸੰਘਰਸ਼ ਚੱਲੀ ਜਾਂਦਾ। ਜਬਰੀ ਕਿਸਾਨਾਂ ਦੀਆਂ ਜ਼ਮੀਨਾਂ ਦੱਬ ਰਹੀ ਹੈ ਸਰਕਾਰ, ਰੋਜ਼ ਲਾਠੀ ਚਾਰਜ ਕਰਦੀ ਆ। ਤੇ ਚੌਕੇ ਮੈਨੇਜਮੈਂਟ ਨੇ ਜਿਹੜਾ ਧੱਕਾ ਕਰਿਆ ਸਕੂਲ ਦੇ ਵਿੱਚ, ਉੱਥੇ ਸਾਡੇ ਕਿਸਾਨ ਆਗੂ ਜੇਲ੍ਹਾਂ 'ਚ ਬੰਦ ਨੇ, ਉਹਨਾਂ ਨੂੰ ਹਜੇ ਤੱਕ ਨਹੀਂ ਛੱਡ ਰਹੇ ਤੇ ਰੋਜ਼ ਨਿੱਤ ਨਵਾਂ ਧੱਕਾ ਕਰਦੇ ਨੇ ਤੇ ਦਿੱਲੀ ਵਾਲਿਆਂ ਨੂੰ ਲਿਆ ਕੇ ਪੰਜਾਬ ਦਾ ਪੈਸਾ ਖਵਾ ਰਹੇ ਨੇ। ਉਹਨਾਂ ਕਰਕੇ ਅਸੀਂ ਡਟ ਕੇ ਵਿਰੋਧ ਕਰਿਆ ਪਿੰਡ ਵਾਸੀਆਂ ਨੇ। ਜਿੰਨਾ ਸਾਡੇ ਤੋਂ ਹੋਇਆ ਉਹਨਾਂ ਅੱਗੇ ਵੀ ਕਰਦੇ ਰਹਾਂਗੇ। ਜੇ ਸਾਡੀ ਜਥੇਬੰਦੀ ਦਾ ਅੱਗੇ ਤੋਂ ਐਲਾਨ ਹੋਊਗਾ, ਅਸੀਂ ਅੱਗੇ ਵੀ ਕਰਦੇ ਰਹਾਂਗੇ।
ਮੈਂ ਜਗਸੀਰ ਸਿੰਘ ਦੋਦੜਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਬਲਾਕ ਦਾ ਆਗੂ। ਅੱਜ ਛੋਟੇ ਗੁਰਨੇ ਬੁੱਧਰਾਮ ਐਮਐਲਏ, ਜਿਹੜੀ ਇਹਨਾਂ ਦੀ ਪੰਜਾਬ ਸਰਕਾਰ ਵੱਲੋਂ ਮੁਹਿੰਮ ਚਲਾਈ ਹੋਈ ਆ ਨਸ਼ਿਆਂ ਦਾ ਆਗਾਜ਼, ਵੀ ਨਸ਼ਿਆਂ ਨੂੰ ਰੋਕਣ ਨੂੰ ਲੈ ਕੇ, ਇਹ ਕਹਿੰਦੇ ਆ ਵੀ ਆਹ ਮਹੀਨੇ ਦੇ ਵਿੱਚ ਅਸੀਂ ਨਸ਼ਿਆਂ ਦਾ ਖਾਤਮਾ ਕਰ ਦਾਂਗੇ। ਤੇ ਦੂਜੇ ਪਾਸੇ ਅਸੀਂ ਦੇਖ ਸਕਦੇ ਹਾਂ, ਜਦੋਂ ਕੈਪਟਨ ਅਮਰਿੰਦਰ ਦੀ ਸਰਕਾਰ ਵੇਲੇ ਸ਼ਰਾਬ ਨਾਲ ਕੁਝ ਲੋਕਾਂ ਦੀ ਮੌਤ ਹੋ ਗਈ ਸੀ, ਉਦੋਂ ਇਹੀ ਭਗਵੰਤ ਮਾਨ ਜਾਣੀ ਕਿ ਮੁਜ਼ਾਹਰੇ ਕਰ ਕਰ ਕਹਿੰਦਾ ਸੀ ਭਗਵੰਤ ਮਾਨ ਤੇ ਪਰ ਆਹ ਮੁ- ਕੈਪਟਨ ਅਮਰਿੰਦਰ ਤੇ ਪਰਚਾ ਦਰਜ ਹੋਣਾ ਚਾਹੀਦਾਗਾ, ਵੀ ਇਹਨਾਂ ਦੀ ਰਲੀ ਮਿਲੀ ਆ। ਅੱਜ ਭਗਵੰਤ ਮਾਨ ਦੀ ਸਰਕਾਰ 'ਚ ਯਾਨੀ ਕਿ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਤੇਈ ਜਣਿਆਂ ਦੀ ਮੌਤ ਹੋ ਗਈ ਡੁਪਲੀਕੇਟ ਸ਼ਰਾਬ ਪੀ ਕੇ। ਕੀ ਪੰਜਾਬ ਦੀ ਸਰਕਾਰ ਨੂੰ ਜਾਂ ਪੰਜਾਬ ਦੇ ਜਿਹੜੇ ਮਹਿਕਮਾ ਉਹਦੇ ਨਾਲ ਸੰਬੰਧਿਤ ਉਹਨਾਂ ਨੂੰ ਪਤਾ ਨਹੀਂ ਵੀ ਕਿੱਥੇ ਕੀ ਹੋਈ ਜਾਂਦਾ? ਤੇ ਉਸੇ ਤਰ੍ਹਾਂ ਹੀ ਤੁਸੀਂ ਦੇਖ ਸਕਦੇ ਹੋ, ਪਿਛਲੇ ਦਿਨੀ ਪੁਲਿਸ ਦਾ ਵੱਡਾ ਅਫਸਰ ਜਿਹੜਾ ਨਸ਼ੇ ਦੇ ਕਾਰੋਬਾਰ ਦੇ ਵਿੱਚ ਸੀਗਾ, ਉਹ ਜੇਲ੍ਹ ਦੇ ਵਿੱਚੋਂ ਨਸ਼ੇ ਥਿਆਏ ਹੈਗੇ। ਹੋਰ ਇਹਨਾਂ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਕੋਈ ਪੀਏ ਆ, ਕੋਈ ਚਾਚੇ ਦਾ ਮੁੰਡਾ, ਮਾਸੀ ਦਾ ਮੁੰਡਾ, ਉਹਨਾਂ ਦੇ ਕਿੰਨੇ ਨਾਂ ਆਏ ਆ ਪਿਛਲੇ ਦਿਨਾਂ 'ਚ, ਉਹਨਾਂ ਤੇ ਅੱਜ ਤੱਕ ਕੋਈ ਕਾਰਵਾਈ ਨਹੀਂ ਕੀਤੀ। ਇਸ ਕਰਕੇ ਆਮ ਲੋਕਾਂ ਨੂੰ ਡਰਾਮਾ ਕਰਕੇ, ਕਰੋੜਾਂ ਰੁਪਏ ਲੋਕਾਂ ਦੇ ਬਰਬਾਦ ਕਰਕੇ, ਇਹੋ ਜਿਹੇ ਫੰਕਸ਼ਨਾਂ ਤੇ ਇਹ ਸਿਰਫ ਕ- ਯਾਨੀ ਕਿ ਖਾਨਾ ਪੂਰਤੀ ਕੀਤੀ ਜਾ ਰਹੀ ਆ।
ਅੱਜ ਸ਼੍ਰੀ ਬੁੱਧਰਾਮ ਪ੍ਰਿੰਸੀਪਲ ਸਾਹਿਬ ਐਮ ਐਲ ਏ ਹਲਕਾ ਬੁਢਲਾਡਾ ਦਾ ਯੁੱਧ ਨਸ਼ਿਆਂ ਵਿਰੁੱਧ ਪਿੰਡ ਗੁਰਨੇ ਕਲਾਂ, ਗੁਰਨੇ ਖੁਰਦ ਅਤੇ ਹਸਨਪੁਰ ਪ੍ਰੋਗਰਾਮ ਸੀਗੇ, ਜਿਸ ਦੇ ਵਿੱਚ ਗੁਰਨੇ ਕਲਾਂ ਅਤੇ ਹਸਨਪੁਰ ਬਿਲਕੁਲ ਸ਼ਾਂਤਮਈ ਢੰਗ ਨਾਲ ਦੋਨੋਂ ਪ੍ਰੋਗਰਾਮ ਨੇਪਰੇ ਚੜ੍ਹੇ ਅਤੇ ਗੁਰਨੇ ਖੁਰਦ ਵਿਖੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਏਕਤਾ ਦੇ ਕੁਛ ਨੁਮਾਇੰਦਿਆਂ ਅਤੇ ਵਰਕਰਾਂ ਨੇ ਸਾਈਡ 'ਤੇ ਖੜ੍ਹ ਕੇ ਐਮ ਐਲ ਏ ਸਾਹਿਬ ਦਾ ਵਿਰੋਧ ਕੀਤਾ, ਨਾਅਰੇਬਾਜ਼ੀ ਕੀਤੀ, ਪਰੰਤੂ ਉੱਥੇ ਵੀ ਸ਼ਾਂਤਮਈ ਸ਼ਾਂਤਮਈ ਜਿਹੜਾ ਪ੍ਰੋਗਰਾਮ ਨੇਪਰੇ ਚੜ੍ਹਿਆ। ਬਿਲਕੁਲ ਸਾਰੇ ਲੋਕ ਇਸ ਯੁੱਧ ਨਸ਼ਿਆਂ ਵਿਰੁੱਧ ਦੀ ਕਾਰਵਾਈ ਤੋਂ ਖੁਸ਼ ਨੇ। ਲੋਕ ਚਾਹੁੰਦੇ ਨੇ ਵੀ ਪੰਜਾਬ ਦੇ ਵਿੱਚੋਂ ਹਿਰਨ ਚਿੱਟੇ ਦਾ ਨਸ਼ਾ ਖਤਮ ਹੋਵੇ ਅਤੇ ਸਾਰਿਆਂ ਨੇ ਲੋਕਾਂ ਨੇ ਇਹੀ ਸਾਨੂੰ ਸ ਕਿਹਾ ਹੈਗਾ ਵੀ ਅਸੀਂ ਤੁਹਾਡਾ ਸਾਥ ਦੇਣ ਨੂੰ ਤਿਆਰ ਹਾਂ, ਸਹਿਯੋਗ ਕਰਨ ਨੂੰ ਤਿਆਰ ਹਾਂ, ਪੁਲਿਸ ਪ੍ਰਸ਼ਾਸਨ ਦਾ, ਪੰਜਾਬ ਸਰਕਾਰ ਦਾ ਅਤੇ ਬਾਕੀ ਪ੍ਰਸ਼ਾਸਨ ਦਾ ਵੀ ਆਪਣਾ ਇਹ ਜਿਹੜੀ ਚਿੱਟੇ ਦੀ ਲਾਹਨਤ ਹੈ, ਇਹਦਾ ਖਾਤਮਾ ਕੀਤਾ ਜਾ ਸਕੇ।